ਮੇਰਾ ਨਾਂ ਹਰਮਨ ਹੈ ਤੇ ਮੈਂ ਅੱਜ ਉਸ ਮੋੜ 'ਤੇ ਖੜ੍ਹਾ ਹਾਂ ਜਿੱਥੋਂ ਮੈਨੂੰ ਕੋਈ ਵੀ ਰਸਤਾ ਨਜ਼ਰ ਨਹੀਂ ਆ ਰਿਹਾ। ਮੈਨੂੰ ਆਪਣੀ ਕੀਤੀ ਗਲਤੀ 'ਤੇ ਅੱਜ ਪਛਤਾਵਾ ਹੋ ਰਿਹਾ ਹੈ। ਮੇਰੇ ਵਿਆਹ ਨੂੰ ਤਕਰੀਬਨ 10 ਸਾਲ ਹੋ ਚੁੱਕੇ ਨੇ। ਅੱਜ ਮੈਂ ਜੀਵਨ ਦੇ ਉਸ ਰਾਹ 'ਤੇ ਖੜ੍ਹਾ ਹਾਂ ਜਿੱਥੋਂ ਦੂਰ-ਦੂਰ ਤੱਕ ਮੈਨੂੰ ਹਨੇਰਾ ਹੀ ਹਨੇਰਾ ਨਜ਼ਰ ਆਉਂਦਾ ਹੈ। ਮੈਂ ਰਸਤਾ ਤਾਂ ਲੱਭ ਰਿਹਾ ਹਾਂ, ਪਰ ਉਸ ਔਰਤ ਨੇ ਮੇਰੇ ਲਈ ਕੋਈ ਵੀ ਰਾਹ ਨਹੀਂ ਛੱਡਿਆ। ਅੱਜ ਤੋਂ ਠੀਕ 10 ਸਾਲ ਪਹਿਲਾਂ ਜਦੋਂ ਮੈਂ ਸਕੂਲ ਵਿੱਚ ਪੜ੍ਹਦਾ ਸੀ ਤਾਂ ਸਾਡੇ ਨੇੜੇ ਦੇ ਪਿੰਡ ਦੀ ਕੁੜੀ, ਜਿਸ ਦਾ ਨਾਮ ਸਿੰਮੀ ਸੀ, ਉਹ ਮੈਨੂੰ ਵਧੀਆ ਲੱਗਣ ਲੱਗੀ ਸੀ। ਅਸੀਂ ਦੋਵੇਂ ਇੱਕ ਹੀ ਕਲਾਸ ਵਿੱਚ ਪੜ੍ਹਦੇ ਸੀ। ਪੜ੍ਹਦੇ-ਪੜ੍ਹਦੇ ਸਾਡੇ ਵਿੱਚ ਵਧੀਆ ਦੋਸਤੀ ਹੋ ਗਈ ਤੇ ਜਦੋਂ ਮੈਂ 12ਵੀਂ ਕਲਾਸ ਵਿੱਚ ਪੜ੍ਹਦਾ ਸੀ ਤਾਂ ਮੈਨੂੰ ਉਸ ਨਾਲ ਪਿਆਰ ਹੋ ਗਿਆ। 12ਵੀਂ ਤੋਂ ਬਾਅਦ ਇੱਕ ਸਾਲ ਬਾਅਦ ਅਸੀਂ ਕਾਲਜ ਪੜ੍ਹਨ ਨਹੀਂ ਸੀ ਲੱਗੇ ਤੇ ਸਾਨੂੰ ਮਿਲਣਾ ਬਹੁਤ ਔਖਾ ਹੋ ਗਿਆ। ਅਸੀਂ ਇੱਕ ਸਾਲ ਤਾਂ ਫੋਨ ਉੱਤੇ ਹੀ ਲੰਘਾ ਲਿਆ, ਗੱਲਾਂ ਬਾਤਾਂ ਕਰਦੇ ਰਹਿਣਾ। ਉਸ ਸਮੇਂ ਤਾਂ ਸਾਨੂੰ ਇੱਕ ਦੂਜੇ ਨਾਲ ਹੀ ਸਾਹ ਆਉਂਦਾ ਸੀ। ਅਸੀਂ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਫਿਰ ਅਸੀਂ ਦੋਵਾਂ ਨੇ ਫੈਸਲਾ ਕੀਤਾ ਕਿ ਅਸੀਂ ਹੁਣ ਵਿਆਹ ਕਰਾਵਾਂਗੇ। ਉਸਨੇ ਵੀ ਮੇਰੀ ਗੱਲ ਵਿੱਚ ਹਾਮੀ ਭਰ ਦਿੱਤੀ। ਉਹ ਵੀ ਚਾਹੁੰਦੀ ਸੀ ਕਿ ਮੈਂ ਸਿਰਫ ਤੇਰੇ ਨਾਲ ਹੀ ਵਿਆਹ ਕਰਵਾਉਣਾ ਹੈ, ਤਾਂ ਮੈਂ ਉਸਨੂੰ ਕਿਹਾ ਕਿ ਮੈਂ ਸਾਰਿਆਂ ਦੀ ਮਰਜ਼ੀ ਦੇ ਨਾਲ ਹੀ ਤੇਰੇ ਨਾਲ ਵਿਆਹ ਕਰਾਵਾਂਗਾ। ਉਸ ਸਮੇਂ ਤਾਂ ਉਸਨੇ ਕਿਹਾ ਠੀਕ ਹੈ। ਮੈਂ ਉਸਨੂੰ ਕਿਹਾ ਕਿ ਤੂੰ ਆਪਣੇ ਘਰ ਗੱਲ ਕਰ ਲਵੀਂ ਤੇ ਮੈਂ ਵੀ ਆਪਣੇ ਘਰੇ ਗੱਲ ਕਰ ਲਵਾਂਗਾ। ਮੇਰੇ ਘਰਦੇ ਤਾਂ ਮੰਨ ਗਏ, ਪਰ ਉਸਦੇ ਘਰਦੇ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸਨ। ਉਹਨਾਂ ਨੇ ਸਾਡਾ ਰਿਸ਼ਤਾ ਸਵੀਕਾਰ ਨਾ ਕੀਤਾ। ਪਰ ਸਿੰਮੀ ਮੈਨੂੰ ਕਹਿੰਦੀ ਸੀ ਕਿ ਮੈਂ ਸਿਰਫ ਤੈਨੂੰ ਹੀ ਪਿਆਰ ਕੀਤਾ ਹੈ ਤੇ ਸਿਰਫ ਮੈਂ ਤੇਰੀ ਬਣ ਕੇ ਹੀ ਰਹਾਂਗੀ, ਮੈਂ ਕਿਤੇ ਹੋਰ ਵਿਆਹ ਨਹੀਂ ਕਰਵਾਵਾਂਗੀ। ਹੁਣੇ ਤਾਂ ਇਸੇ ਟਾਈਮ ਮੈਂ ਉਸਨੂੰ ਕਿਹਾ ਕਿ ਮੈਂ ਤੇਰੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਵਿਆਹ ਨਹੀਂ ਕਰਵਾ ਸਕਦਾ, ਪਰ ਉਸਨੇ ਮੈਨੂੰ ਆਪਣੀ ਮਰਜ਼ੀ ਵਿੱਚ ਸ਼ਾਮਿਲ ਕਰ ਹੀ ਲਿਆ ਤੇ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਵਿਆਹ ਕਰਾ ਲਵਾਂਗੇ, ਪਰ ਪਹਿਲਾਂ ਆਪਾਂ ਪੜ੍ਹਾਈ ਪੂਰੀ ਕਰ ਲਈਏ। ਮੈਂ ਸੋਚਿਆ ਸ਼ਾਇਦ ਮੈਂ ਉਸਦੇ ਮਾਂ-ਪਿਓ ਨੂੰ ਮਨਾ ਲਵਾਂਗਾ, ਇਸ ਲਈ ਮੈਂ ਪੜ੍ਹਾਈ ਦਾ ਬਹਾਨਾ ਬਣਾ ਦਿੱਤਾ ਤਾਂ ਕਿ ਕੁਝ ਸਮਾਂ ਸਾਨੂੰ ਮਿਲ ਸਕੇ। ਉਸ ਦਿਨ ਤਾਂ ਉਹ ਮੰਨ ਗਈ ਕਿ ਚਲੋ ਠੀਕ ਹੈ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਪਾਂ ਵਿਆਹ ਕਰਵਾ ਲਵਾਂਗੇ। ਪਰ ਅਗਲੇ ਦਿਨ ਉਸਨੇ ਰਾਤ ਨੂੰ ਮੈਨੂੰ ਰਸਤੇ ਵਿੱਚ ਆ ਕੇ ਫੋਨ ਕੀਤਾ ਕਿ ਮੈਂ ਘਰੋਂ ਆ ਚੁੱਕੀ ਹਾਂ ਤੇ ਤੁਹਾਡੇ ਘਰ ਦੇ ਸਾਹਮਣੇ ਖੜ੍ਹੀ ਹਾਂ। ਮੈਂ ਬਾਹਰ ਦੇਖਿਆ ਤਾਂ ਉਹ ਘਰ ਛੱਡ ਕੇ ਆ ਚੁੱਕੀ ਸੀ। ਮੈਂ ਉਸਨੂੰ ਕਿਹਾ ਕਿ ਤੂੰ ਇਹ ਕੀ ਕੀਤਾ? ਮੈਂ ਤੇਰੇ ਘਰਦਿਆਂ ਦੀ ਮਰਜ਼ੀ ਦੇ ਨਾਲ ਹੀ ਤੈਨੂੰ ਵਿਆਹ ਕੇ ਲਿਆਉਣਾ ਸੀ, ਤੂੰ ਇੰਨੀ ਜਲਦਬਾਜ਼ੀ ਕਿਉਂ ਕੀਤੀ? ਪਰ ਉਸਨੇ ਕਿਹਾ ਕਿ ਉਹਨਾਂ ਨੇ ਨਹੀਂ ਮੰਨਣਾ ਤੇ ਮੈਂ ਉਹ ਘਰ ਛੱਡ ਕੇ ਆ ਚੁੱਕੀ ਹਾਂ। ਉਹ ਮੇਰੀ ਬਰਬਾਦੀ ਦਾ ਪਹਿਲਾ ਦਿਨ ਸੀ ਕਿ ਮੈਂ ਉਸ ਦਿਨ ਉਸਨੂੰ ਹਾਂ ਕਰ ਚੁੱਕਿਆ ਸੀ ਤੇ ਮੈਂ ਉਸਨੂੰ ਅਪਣਾ ਲਿਆ। ਮੇਰੇ ਘਰਦਿਆਂ ਨੂੰ ਇਹ ਇਤਰਾਜ਼ ਜ਼ਰੂਰ ਸੀ ਕਿ ਇਸ ਤਰ੍ਹਾਂ ਕੁੜੀ ਘਰੋਂ ਭੱਜ ਕੇ ਨਹੀਂ ਆਉਣੀ ਚਾਹੀਦੀ, ਸਗੋਂ ਵਿਆਹ ਕੇ ਲਿਆਉਣੀ ਚਾਹੀਦੀ ਸੀ। ਘਰਦਿਆਂ ਦੇ ਅਰਮਾਨ ਵੀ ਵਿੱਚੇ ਹੀ ਰਹਿ ਗਏ।
ਕਿਉਂਕਿ ਵਿਆਹ ਨਹੀਂ ਸੀ ਹੋਇਆ, ਸਿਰਫ ਕੋਰਟ ਮੈਰਿਜ ਹੀ ਹੋਈ ਸੀ। ਫਿਰ ਪਿੰਡ ਦੇ ਮੈਂਬਰਾਂ, ਸਰਪੰਚਾਂ ਨੂੰ ਪਾ ਕੇ ਅਸੀਂ ਕੋਰਟ ਮੈਰਿਜ ਕਰਵਾ ਲਈ, ਕਿਉਂਕਿ ਉਸਨੇ ਇੰਨਾ ਵੱਡਾ ਕੰਮ ਕੀਤਾ ਸੀ ਤਾਂ ਸੁਭਾਵਿਕ ਗੱਲ ਹੈ ਕਿ ਉਸਦੇ ਰਿਸ਼ਤੇਦਾਰ ਤੇ ਘਰ ਦੇ ਉਸ ਨੂੰ ਕਿਵੇਂ ਮਾਫ਼ ਕਰ ਸਕਦੇ ਸੀ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਫਿਰ ਉਸਨੇ ਕਿਹਾ ਕਿ ਮੈਂ ਅੱਗੋਂ ਪੜ੍ਹਨਾ ਚਾਹੁੰਦੀ ਹਾਂ। ਅਸੀਂ ਦੋ ਭਰਾ ਸੀ ਤੇ ਸਾਡੀ ਜੁਆਇੰਟ ਫੈਮਿਲੀ ਸੀ। ਮੇਰਾ ਭਰਾ ਵਿਆਹਿਆ ਹੋਇਆ ਸੀ ਤੇ ਮੇਰੇ ਭਰਾ ਦੇ ਬੇਟਾ ਸੀ। ਫਿਰ ਕੁਝ ਸਮੇਂ ਬਾਅਦ ਮੇਰੇ ਘਰ ਵੀ ਬੇਟਾ ਹੋਇਆ। ਉਸ ਤੋਂ ਬਾਅਦ ਵੀ ਉਸਨੇ ਪੜ੍ਹਾਈ ਜਾਰੀ ਰੱਖੀ। ਮੇਰੇ ਭਰਾ ਨੇ ਵੀ ਕਦੇ ਮਨ੍ਹਾ ਨਹੀਂ ਸੀ ਕੀਤਾ। ਮੈਂ ਉਸਦੀ ਪੜ੍ਹਾਈ ਉੱਤੇ ਬਹੁਤ ਖਰਚ ਲਗਾਇਆ ਤੇ ਉਸਨੂੰ ਵੱਧ ਤੋਂ ਵੱਧ ਪੜ੍ਹਾਇਆ ਤਾਂ ਕਿ ਉਹ ਆਪਣੇ ਪੈਰਾਂ ਸਿਰ ਖੜ੍ਹੀ ਹੋ ਸਕੇ। ਉਸਨੇ ਪੜ੍ਹ ਕੇ ਚੰਗੇ ਨੰਬਰ ਵੀ ਲੈ ਲਏ। ਉਦੋਂ ਤੱਕ ਸਭ ਕੁਝ ਵਧੀਆ ਚੱਲ ਰਿਹਾ ਸੀ। ਬੇਟਾ ਵੀ ਵੱਡਾ ਹੋ ਰਿਹਾ ਸੀ ਤੇ ਫਿਰ ਉਸਨੂੰ ਜੌਬ ਮਿਲ ਗਈ। ਉਸ ਨੂੰ ਬੈਂਕ ਵਿੱਚ ਵਧੀਆ ਪੋਸਟ 'ਤੇ ਨੌਕਰੀ ਮਿਲ ਗਈ ਤੇ ਤਨਖਾਹ ਵੀ 40 ਤੋਂ 50 ਹਜ਼ਾਰ ਰੁਪਏ ਸੀ। ਪਰ ਉਸਨੇ ਕਦੇ ਵੀ ਘਰੇ ਤਨਖਾਹ ਨਹੀਂ ਦਿੱਤੀ, ਸਿਰਫ ਆਪਣੇ ਹੀ ਖਰਚੇ ਪੂਰੇ ਕਰਦੀ ਸੀ। ਉਸਨੇ ਰੋਜ਼ ਪਾਰਲਰ ਜਾਣਾ ਤੇ ਨਵੇਂ-ਨਵੇਂ ਮਹਿੰਗੇ-ਮਹਿੰਗੇ ਕੱਪੜੇ ਪਾਉਣੇ। ਪਰ ਸਾਡੀ ਜੁਆਇੰਟ ਫੈਮਿਲੀ ਸੀ, ਇਸ ਲਈ ਮੇਰੇ ਭਰਾ ਨੇ ਵੀ ਇਹ ਕਹਿਣਾ ਕਿ ਕਿੰਨਾ ਪੈਸਾ ਪੜ੍ਹਾਈ ਉੱਤੇ ਲਾਇਆ ਹੈ ਤੇ ਇਹ ਘਰੇ ਕੁਝ ਵੀ ਨਹੀਂ ਦਿੰਦੀ। ਇਸ ਲਈ ਉਸਨੇ ਸਾਡੇ ਦੋਨਾਂ ਭਰਾਵਾਂ ਵਿੱਚ ਵੀ ਫਰਕ ਪਾ ਦਿੱਤਾ ਤੇ ਸਾਡਾ ਵੀ ਝਗੜਾ ਕਰਵਾ ਦਿੱਤਾ। ਉਹਦੇ ਕਰਕੇ ਸਾਡਾ ਪਰਿਵਾਰ ਵੀ ਟੁੱਟ ਚੁੱਕਿਆ ਸੀ ਤੇ ਸਾਡੇ ਘਰ ਦੇ ਦੋ ਹਿੱਸੇ ਹੋ ਚੁੱਕੇ ਸੀ। ਉਹ ਹੁਣ ਥੋੜ੍ਹੀ-ਥੋੜ੍ਹੀ ਆਜ਼ਾਦੀ ਮਹਿਸੂਸ ਕਰਨ ਲੱਗੀ ਕਿ ਮੈਂ ਘਰ ਤੋਂ ਬਾਹਰ ਜਾਂਦੀ ਹਾਂ ਤੇ ਕਮਾਉਂਦੀ ਹਾਂ। ਇਸ ਲਈ ਉਸਨੇ ਮੇਰੀ ਮੰਮੀ ਤੇ ਭਾਬੀ ਤੋਂ ਵੀ ਦੂਰੀ ਬਣਾ ਕੇ ਰੱਖੀ। ਉਹ ਉਹਨਾਂ ਨਾਲ ਬਿਲਕੁਲ ਵੀ ਰਲ ਮਿਲ ਕੇ ਨਹੀਂ ਸੀ ਬੈਠਦੀ ਤੇ ਉਸ ਦੇ ਸੁਭਾਅ ਵਿੱਚ ਵੀ ਫਰਕ ਆਉਣ ਲੱਗਿਆ। ਮੇਰੀ ਮੰਮੀ ਨੇ ਚੁੱਪ ਕਰ ਜਾਣਾ ਕਿਉਂਕਿ ਉਹ ਉਹਦੇ ਨਾਲ ਬਹਿਸ ਨਹੀਂ ਸੀ ਕਰਨਾ ਚਾਹੁੰਦੀ। ਪਰ ਮੇਰੀ ਭਾਬੀ ਨੂੰ ਤਾਂ ਸੀ ਕਿ ਉਹ ਉਸ ਦੇ ਬਰਾਬਰ ਦੀ ਸੀ, ਇਸ ਲਈ ਉਹਨਾਂ ਦੋਵਾਂ ਨੇ ਬਹਿਸ ਕਰਨ ਲੱਗ ਜਾਣਾ। ਫਿਰ ਮੇਰੀ ਘਰਵਾਲੀ ਦਾ ਪਹਿਰਾਵਾ ਵੀ ਬਦਲਣ ਲੱਗਾ। ਉਹ ਘਰ ਦੇ ਕੰਮਾਂ ਵਿੱਚ ਦਿਲਚਸਪੀ ਘੱਟ ਹੀ ਲੈਣ ਲੱਗੀ। ਉਹ ਕੋਈ ਵੀ ਕੰਮ ਨਹੀਂ ਸੀ ਕਰਾਉਂਦੀ ਤੇ ਫਿਰ ਉਸਨੇ ਕੰਮ ਵਾਲੀਆਂ ਰੱਖ ਲਈਆਂ। ਉਸਨੇ ਹੌਲੀ-ਹੌਲੀ ਸਾਡੇ ਸਾਰਿਆਂ ਨਾਲੋਂ ਬੋਲਣਾ ਚਾਲਣਾ ਵੀ ਘਟਾ ਦਿੱਤਾ ਤੇ ਫੋਨ ਉੱਤੇ ਲੱਗੀ ਰਹਿੰਦੀ ਸੀ। ਉਹ ਆਪਣੀ ਨੌਕਰੀ 'ਤੇ ਜਾਂਦੀ ਤੇ ਨਾ ਕੋਈ ਕੰਮ ਕਰਕੇ ਜਾਂਦੀ ਤੇ ਨਾ ਹੀ ਆ ਕੇ ਕੰਮ ਕਰਦੀ। ਜੇ ਮੇਰੀ ਮੰਮੀ ਨੇ ਕਹਿਣਾ ਤਾਂ ਅੱਗੋਂ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੀ। ਇਸ ਲਈ ਮੰਮੀ ਨੇ ਫਿਰ ਅੱਗੇ ਤੋਂ ਕਹਿਣਾ ਹੀ ਬੰਦ ਕਰ ਦਿੱਤਾ। ਬੇਟੇ ਨੂੰ ਵੀ ਖਾਣਾ ਮੰਮੀ ਨੇ ਦੇਣਾ ਤੇ ਮੈਨੂੰ ਵੀ। ਇੱਥੋਂ ਤੱਕ ਕਿ ਮੇਰੇ ਤੇ ਬੇਟੇ ਦੀਆਂ ਜ਼ਿੰਮੇਵਾਰੀਆਂ ਵੀ ਮੇਰੀ ਮੰਮੀ ਦੇ ਸਿਰ 'ਤੇ ਹੀ ਆ ਗਈਆਂ। ਉਹ ਸਿਰਫ ਆਪਣੇ ਆਪ ਵਿੱਚ ਹੀ ਮਸਤ ਰਹਿਣ ਲੱਗ ਪਈ। ਇੱਕ ਦਿਨ ਮੇਰਾ ਜਨਮ ਦਿਨ ਆ ਗਿਆ ਤੇ ਮੈਂ ਆਪਣੇ ਦੋਸਤ ਨੂੰ ਵੀ ਜਨਮ ਦਿਨ 'ਤੇ ਬੁਲਾਇਆ। ਸੰਦੀਪ ਮੇਰਾ ਬਹੁਤ ਪੱਕਾ ਦੋਸਤ ਸੀ। ਅਸੀਂ ਸ਼ੁਰੂ ਤੋਂ ਹੀ ਇਕੱਠੇ ਹੀ ਰਹੇ ਸੀ। ਇਸ ਲਈ ਉਹ ਅਕਸਰ ਹੀ ਸਾਡੇ ਘਰ ਆਉਂਦਾ ਜਾਂਦਾ ਤੇ ਮੈਨੂੰ ਵੀ ਉਸ 'ਤੇ ਕਦੇ ਵੀ ਸ਼ੱਕ ਨਹੀਂ ਸੀ ਹੋਇਆ, ਕਿਉਂਕਿ ਉਹ ਮੇਰਾ ਜਿਗਰੀ ਯਾਰ ਸੀ ਤੇ ਨਾ ਹੀ ਮੈਨੂੰ ਆਪਣੀ ਘਰਵਾਲੀ 'ਤੇ ਕੋਈ ਸ਼ੱਕ ਸੀ।
ਮੈਂ ਉਸ 'ਤੇ ਭਰੋਸਾ ਕਰਦਾ ਸੀ ਕਿਉਂਕਿ ਉਸ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਮੈਨੂੰ ਕਦੇ ਵੀ ਧੋਖਾ ਨਹੀਂ ਦੇਵੇਗੀ। ਅਸਲ ਵਿੱਚ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਮੇਰੇ ਜਿਗਰੀ ਦੋਸਤ ਨਾਲ ਵੀ ਗੱਲਬਾਤ ਕਰਦੀ ਹੈ। ਉਸਨੇ ਲੜਾਈ ਝਗੜਾ ਕਰਕੇ ਮੇਰੇ ਤੋਂ ਵੱਖ ਕਮਰੇ ਵਿੱਚ ਪੈਣਾ ਤੇ ਸਾਰੀ-ਸਾਰੀ ਰਾਤ ਫੋਨ 'ਤੇ ਗੱਲਾਂ ਕਰਦੀ ਰਹਿਣਾ। ਸਾਨੂੰ ਕਿਸੇ ਨੂੰ ਵੀ ਕੁਝ ਨਾ ਪਤਾ ਲੱਗਿਆ, ਪਰ ਇੱਕ ਦਿਨ ਮੈਂ ਉਸਨੂੰ ਰੰਗੀ ਹੱਥੀਂ ਫੜ ਲਿਆ। ਉਹ ਮੇਰੇ ਦੋਸਤ ਨੂੰ ਮਿਲਣ ਗਈ ਹੋਈ ਸੀ ਤੇ ਮੈਨੂੰ ਉਸ 'ਤੇ ਸ਼ੱਕ ਹੋਇਆ। ਉਹ ਸਭ ਦੇਖ ਕੇ ਮੇਰੇ ਤਾਂ ਹੋਸ਼ ਹੀ ਉੱਡ ਗਏ। ਉਸਨੇ ਮੇਰਾ ਵਿਸ਼ਵਾਸ ਚਕਨਾਚੂਰ ਕਰ ਦਿੱਤਾ ਤੇ ਉਸ ਦਿਨ ਤੋਂ ਮੈਂ ਟੈਨਸ਼ਨ ਵਿੱਚ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ, ਪਰ ਉਸਦੀ ਸਿਹਤ 'ਤੇ ਕੋਈ ਅਸਰ ਨਾ ਹੋਇਆ। ਉਹ ਉਸੇ ਤਰ੍ਹਾਂ ਆਪਣੀਆਂ ਰੰਗ-ਰਲੀਆਂ ਮਨਾਉਂਦੀ ਰਹੀ, ਪਰ ਮੈਂ ਉਸ ਨਾਲ ਕਦੇ ਵੀ ਆਪਣਾ ਮਨ ਨਾ ਮਿਲਾ ਸਕਿਆ। ਮੈਂ ਉਸ ਤੋਂ ਦੂਰੀ ਬਣਾ ਕੇ ਰੱਖਦਾ, ਪਰ ਉਹ ਤਾਂ ਇਹ ਚਾਹੁੰਦੀ ਸੀ ਕਿ ਇਹ ਮੇਰੇ ਤੋਂ ਦੂਰ ਹੀ ਰਹੇ ਕਿਉਂਕਿ ਹੁਣ ਮੈਂ ਉਸਨੂੰ ਚੰਗਾ ਨਹੀਂ ਸੀ ਲੱਗਦਾ। ਪਰ ਮੈਨੂੰ ਅੰਦਰੋਂ-ਅੰਦਰ ਬਹੁਤ ਦਰਦ ਮਹਿਸੂਸ ਹੁੰਦਾ ਕਿ ਜਿਸ ਨੂੰ ਮੈਂ ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰ ਕੀਤਾ, ਪੂਰੇ ਸਮਾਜ ਦੇ ਉਲਟ ਜਾ ਕੇ ਮੈਂ ਉਸ ਨਾਲ ਵਿਆਹ ਕਰਵਾਇਆ, ਉਹੀ ਮੇਰੇ ਨਾਲ ਧੋਖਾ ਕਰ ਰਹੀ ਸੀ। ਮੈਨੂੰ ਸਾਰਿਆਂ ਨੇ ਬਹੁਤ ਕਿਹਾ ਸੀ ਕਿ ਤੂੰ ਪਛਤਾਵੇਂਗਾ ਇੱਕ ਦਿਨ ਕਿ ਜੋ ਕੁੜੀ ਆਪਣੇ ਘਰਦਿਆਂ ਦੀ ਵੀ ਨਹੀਂ ਹੋਈ, ਉਹ ਤੇਰੀ ਕਿਵੇਂ ਹੋ ਸਕਦੀ ਹੈ। ਜਿਸ ਮਾਂ-ਬਾਪ ਨੇ ਉਸਨੂੰ ਪਾਲ-ਪੋਸ ਕੇ ਇੰਨੀ ਵੱਡੀ ਕਰ ਦਿੱਤਾ, ਉਹ ਕਿਸੇ ਦੀ ਕਿਵੇਂ ਹੋ ਸਕਦੀ ਹੈ। ਉੱਪਰੋਂ ਮੇਰੇ ਦੋਸਤ ਨੇ ਵੀ ਤਾਂ ਜਾਰ-ਮਾਰ ਕੀਤੀ ਹੀ ਸੀ। ਮੇਰੀ ਘਰਵਾਲੀ ਨੇ ਵੀ ਮੈਨੂੰ ਧੋਖੇ ਵਿੱਚ ਰੱਖਿਆ। ਉਸ ਦੀ ਹੁਣ ਕਿਸੇ ਪ੍ਰਤੀ ਕੋਈ ਵੀ ਜ਼ਿੰਮੇਵਾਰੀ ਨਹੀਂ ਸੀ ਰਹੀ, ਨਾ ਹੀ ਮੇਰੇ ਬੇਟੇ ਪ੍ਰਤੀ ਤੇ ਨਾ ਹੀ ਮੇਰੀ ਕੋਈ ਜ਼ਿੰਮੇਵਾਰੀ। ਪਹਿਲਾਂ ਤਾਂ ਸਿਰਫ਼ ਰੁੱਸ ਕੇ ਦੂਸਰੇ ਕਮਰੇ ਵਿੱਚ ਹੀ ਸੌਂਦੀ ਸੀ ਤੇ ਹੁਣ ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਅੱਜ ਮੈਨੂੰ ਪਤਾ ਲੱਗਿਆ ਕਿ ਉਹ ਤਾਂ ਵਿਦੇਸ਼ ਜਾ ਚੁੱਕੀ ਹੈ। ਅਸਲ ਵਿੱਚ ਉਸਨੇ ਮੇਰੇ ਤੇ ਮੇਰੇ ਘਰਦਿਆਂ ਤੋਂ ਚੋਰੀ-ਚੋਰੀ ਆਪਣੇ ਸਾਰੇ ਕਾਗਜ਼ ਤਿਆਰ ਕਰਵਾ ਲਏ ਤੇ ਮੈਂ ਜਦੋਂ ਕੰਮ ਤੋਂ ਘਰੇ ਆਇਆ ਤਾਂ ਮੈਨੂੰ ਪਤਾ ਲੱਗਿਆ ਕਿ ਅਜੇ ਤੱਕ ਵੀ ਉਹ ਘਰ ਨਹੀਂ ਆਈ। ਅਸੀਂ ਉਸ ਨੂੰ ਰਾਤ ਦੇ 9 ਵਜੇ ਤੱਕ ਉਡੀਕਦੇ ਰਹੇ ਕਿ ਸ਼ਾਇਦ ਆ ਜਾਵੇਗੀ, ਕਿਉਂਕਿ ਇਸ ਤੋਂ ਪਹਿਲਾਂ ਸਿਰਫ਼ ਮੈਂ ਉਸਨੂੰ ਬੁਲਾਉਣਾ ਹੀ ਛੱਡਿਆ ਸੀ, ਪਰ ਫਿਰ ਵੀ ਮੈਂ ਉਸਦੀ ਪਰਵਾਹ ਕਰਦਾ ਸੀ ਤਾਂ ਕਿ ਸਾਡਾ ਬੇਟਾ ਨਾ ਰੁਲ ਜਾਵੇ, ਤਾਂ ਮੈਂ ਉਸਨੂੰ ਕੁਝ ਵੀ ਨਹੀਂ ਸੀ ਕਿਹਾ ਤੇ ਬਸ ਪਾਸਾ ਕਰ ਲਿਆ ਤਾਂ ਕਿ ਇਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਸਕੇ। ਮੈਂ ਆਪਣੇ ਪੈਰਾਂ 'ਤੇ ਖੁਦ ਹੀ ਕੁਹਾੜੀ ਮਾਰੀ ਸੀ ਤੇ ਮੇਰੇ ਕੋਲ ਕੋਈ ਰਾਹ ਵੀ ਨਹੀਂ ਸੀ ਉਸ ਨੂੰ ਮਾਫ਼ ਕਰਨ ਤੋਂ ਸਿਵਾ। ਮੈਂ ਫਿਰ ਵੀ ਉਸ ਨੂੰ ਆਪਣੇ ਘਰ ਵਿੱਚ ਰੱਖਿਆ ਤੇ ਕੁਝ ਵੀ ਨਾ ਕਿਹਾ, ਬਸ ਚੁੱਪਚਾਪ ਆਪਣੇ ਆਪ ਵਿੱਚ ਬਿਜ਼ੀ ਰਹਿਣ ਲੱਗਿਆ ਤੇ ਸ਼ਰਾਬ ਪੀ ਕੇ ਮੈਨੂੰ ਨੀਂਦ ਆ ਜਾਣੀ, ਪਰ ਉਸਨੇ ਕਿਸੇ ਗੱਲ ਦੀ ਵੀ ਕੋਈ ਪਰਵਾਹ ਨਹੀਂ ਕੀਤੀ। ਉਸਨੇ ਮੈਨੂੰ ਇੱਕ ਦੋ ਵਾਰ ਕਿਹਾ ਵੀ ਸੀ ਕਿ ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਪਰ ਮੈਂ ਉਸਨੂੰ ਕਿਹਾ ਕਿ ਨਹੀਂ, ਕਿਤੇ ਨਹੀਂ ਜਾਣਾ, ਕਿਉਂਕਿ ਮੈਂ ਹੁਣ ਵਾਰ-ਵਾਰ ਉਸ ਤੋਂ ਧੋਖਾ ਨਹੀਂ ਖਾ ਸਕਦਾ ਸੀ। ਪਰ ਮੇਰੇ ਪੈਰਾਂ ਹੇਠੋਂ ਜ਼ਮੀਨ ਤਾਂ ਉਦੋਂ ਨਿਕਲੀ ਜਦੋਂ ਰਾਤ ਦੇ 9 ਵਜੇ ਤੱਕ ਵੀ ਉਹ ਘਰ ਨਾ ਆਈ।
ਅਸੀਂ ਲੋਕਾਂ ਤੋਂ ਚੋਰੀ-ਚੋਰੀ ਉਸ ਨੂੰ ਸਾਰੇ ਪਾਸੇ ਲੱਭਣ ਦੀ ਕੋਸ਼ਿਸ਼ ਕੀਤੀ ਕਿ ਕਿਸੇ ਨੂੰ ਕੁਝ ਪਤਾ ਨਾ ਲੱਗ ਜਾਵੇ ਕਿ ਉਹ ਘਰੇ ਨਹੀਂ ਆਈ। ਉਹ ਸਕੂਟਰੀ ਉੱਤੇ ਹੀ ਨੌਕਰੀ 'ਤੇ ਜਾਂਦੀ ਸੀ ਤਾਂ ਮੈਨੂੰ ਲੱਭਦੇ-ਲੱਭਦੇ ਨੂੰ ਉਸ ਦੀ ਸਕੂਟਰੀ ਲੱਭ ਗਈ, ਪਰ ਉਹ ਨਹੀਂ ਸੀ ਮਿਲੀ। ਬਾਅਦ ਵਿੱਚ ਪਤਾ ਲੱਗਿਆ ਕਿ ਉਹ ਇੰਡੀਆ ਛੱਡ ਕੇ ਅਮਰੀਕਾ ਚਲੀ ਗਈ ਹੈ ਤੇ ਹੈਰਾਨੀ ਦੀ ਗੱਲ ਇਹ ਸੀ ਕਿ ਉਹ ਮੇਰੇ ਦੋਸਤ ਨਾਲ ਹੀ ਗਈ ਸੀ। ਹੁਣ ਮੈਂ ਬਹੁਤ ਜ਼ਿਆਦਾ ਪਛਤਾ ਰਿਹਾ ਸੀ ਤੇ ਮੈਂ ਇਤਰਾਜ਼ ਵੀ ਕਿਸ ਨਾਲ ਕਰਦਾ, ਕਿਉਂਕਿ ਉਸ ਨਾਲ ਵਿਆਹ ਕਰਵਾਉਣ ਦਾ ਫੈਸਲਾ ਮੈਂ ਖੁਦ ਹੀ ਕੀਤਾ ਸੀ। ਉਹ ਨਾ ਤਾਂ ਆਪਣੇ ਮਾਂ-ਬਾਪ ਦੀ ਬਣੀ, ਨਾ ਪਤੀ ਦੀ ਤੇ ਨਾ ਹੀ ਆਪਣੇ ਪੁੱਤ ਦੀ। ਮੇਰਾ ਤਾਂ ਬੇਟਾ ਵੀ ਛੋਟਾ ਜਿਹਾ ਹੈ, ਉਹਦੇ 'ਤੇ ਕੀ ਅਸਰ ਹੋਵੇਗਾ? ਉਹਦੇ ਵੱਲ ਵੇਖ ਕੇ ਤਾਂ ਮੇਰੀਆਂ ਅੱਖਾਂ ਭਰਦੀਆਂ ਨੇ ਤੇ ਮਨ ਬਹੁਤ ਖਰਾਬ ਹੁੰਦਾ ਹੈ। ਉਹ ਨਾ ਤਾਂ ਮੈਨੂੰ ਤਲਾਕ ਦੇ ਰਹੀ ਹੈ, ਬਸ ਮੈਨੂੰ ਤੜਫਾਉਣਾ ਚਾਹੁੰਦੀ ਹੈ। ਪਤਾ ਨਹੀਂ ਉਹਦੇ ਦਿਲ ਵਿੱਚ ਕੀ ਹੈ, ਪਰ ਉਹ ਸ਼ਰੇਆਮ ਉਸ ਨਾਲ ਰੰਗ ਰਲੀਆਂ ਮਨਾਉਂਦੀ ਰਹੀ ਤੇ ਮੈਂ ਕੁਝ ਨਾ ਕਰ ਸਕਿਆ। ਕਈ ਵਾਰ ਤਾਂ ਮਨ ਵਿੱਚ ਆਉਂਦਾ ਹੈ ਕਿ ਆਤਮ ਹੱਤਿਆ ਕਰ ਲਵਾਂ, ਪਰ ਮੈਂ ਆਪਣੇ ਬੇਟੇ ਵੱਲ ਵੇਖ ਕੇ ਚੁੱਪ ਕਰ ਜਾਂਦਾ ਹਾਂ ਕਿ ਇਸ ਦੀ ਮਾਂ ਤਾਂ ਇਸ ਨੂੰ ਛੱਡ ਕੇ ਚਲੇ ਗਈ, ਪਰ ਇਸ ਦਾ ਬਾਪ ਇਸ ਨੂੰ ਛੱਡ ਕੇ ਕਦੇ ਨਹੀਂ ਜਾਵੇਗਾ। ਇਸ ਨਿੱਕੇ ਜਿਹੇ ਮਾਸੂਮ ਦਾ ਕੀ ਕਸੂਰ ਹੈ? ਇਹ ਤਾਂ ਮੇਰੇ ਗੁਨਾਹਾਂ ਦੀ ਸਜ਼ਾ ਭੁਗਤ ਰਿਹਾ ਹੈ ਜੋ ਮੈਂ ਆਪਣੇ ਆਪ ਵਿਆਹ ਕਰਵਾਇਆ ਸੀ। ਸੋ ਦੋਸਤੋ, ਵਿਆਹ ਦਾ ਫੈਸਲਾ ਜ਼ਿੰਦਗੀ ਦਾ ਇੱਕ ਅਹਿਮ ਫੈਸਲਾ ਹੁੰਦਾ ਹੈ। ਇਸ ਨੂੰ ਆਪਣੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਕਦੇ ਨਾ ਕਰੋ। ਖਾਸ ਕਰਕੇ ਭੱਜ ਕੇ ਵਿਆਹ ਕਦੇ ਵੀ ਨਾ ਕਰਵਾਓ, ਕਿਉਂਕਿ ਜੋ ਕੁੜੀ 20 ਸਾਲਾਂ ਵਿੱਚ ਆਪਣੇ ਮਾਂ-ਬਾਪ ਦੀ ਨਾ ਹੋਈ, ਉਹ ਸਿਰਫ 2 ਸਾਲ ਵਿੱਚ ਤੁਹਾਡੀ ਕਿਵੇਂ ਹੋ ਸਕਦੀ ਹੈ? ਹੁਣ ਮੈਂ ਆਪਣੇ ਬੇਟੇ ਲਈ ਜੀ ਰਿਹਾ ਹਾਂ ਇੱਕ ਜਿੰਦਾ ਲਾਸ਼ ਬਣ ਕੇ। ਸੋ ਜ਼ਿੰਦਗੀ ਦੇ ਅਹਿਮ ਫੈਸਲੇ ਇਕੱਲਿਆਂ ਨਹੀਂ ਲੈਣੇ ਚਾਹੀਦੇ, ਕਿਉਂਕਿ ਜੇ ਮੈਂ ਫੈਸਲਾ ਉਸ ਦਿਨ ਇਕੱਲੇ ਨੇ ਲਿਆ ਸੀ ਤਾਂ ਅੱਜ ਮੈਂ ਬਿਲਕੁਲ ਇਕੱਲਾ ਹੀ ਰਹਿ ਗਿਆ ਹਾਂ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਕਿਵੇਂ ਦੀ ਲੱਗੀ ਦੱਸਣਾ ਜ਼ਰੂਰ ਤੇ ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਹੁਣ ਮਿਲਦੀ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।